ਬਠਿੰਡਾ ਦੇ ਬਾਬਾ ਦੀਪ ਸਿੰਘ ਨਗਰ ਵਿਖੇ ਇੱਕ ਰਿਟਾਇਰ ਪੁਲਿਸ ਮੁਲਾਜ਼ਮ ਦੇ ਘਰ ਤੇ ਹੋਇਆ ਹਮਲਾ। ਕਿਹਾ ਇਹਨਾਂ ਵਿਅਕਤੀਆਂ ਵੱਲੋਂ ਲਗਾਤਾਰ ਉਸ ਨੂੰ ਕੀਤਾ ਜਾ ਰਿਹਾ ਤੰਗ ਪਰੇਸ਼ਾਨ। ਉਸਨੇ ਕਈ ਦਿੱਤੀਆਂ ਨੇ ਪਹਿਲਾਂ ਪੁਲਿਸ ਨੂੰ ਦਰਖਾਸਤਾਂ, ਲੇਕਿਨ ਪੁਲਿਸ ਨੇ ਕਿਹਾ ਪਹਿਲਾਂ ਇਸ ਨੇ ਉਹਨਾਂ ਤੇ ਵਰਾਏ ਇੱਟਾਂ ਰੋੜੇ ਅਤੇ ਫਿਰ ਉਹਨਾਂ ਵੱਲੋਂ ਇਹ ਕੀਤਾ ਗਿਆ ਸਾਰਾ ਕੰਮ। ਮਾਮਲਾ ਬਠਿੰਡਾ ਦੇ ਦੀਪ ਸਿੰਘ ਨਗਰ ਗਲੀ ਨੰਬਰ 6/8A ਦਾ, ਜਿੱਥੇ ਇੱਕ ਰਿਟਾਇਰ ਪੁਲਿਸ ਮੁਲਾਜ਼ਮ ਰਹਿੰਦਾ ਹੈ ਅਤੇ ਉਸ ਨੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਕੁਝ ਲੋਕਾਂ ਵੱਲੋਂ ਉਸਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ ਹੈ ਅਤੇ ਉਸਦੇ ਘਰ ਦੇ ਬਾਹਰ ਆਪਣਾ ਕਿਰਪਾਨਾਂ ਦੇ ਨਾਲ ਹਮਲਾ ਕਰਕੇ ਉਹਦਾ ਗੇਟ ਜਿੱਥੇ ਤੋੜ ਦਿੱਤਾ ਗਿਆ, ਉੱਥੇ ਉਸ ਦੇ ਉੱਤੇ ਇੱਟਾਂ ਰੋੜੇ ਵੀ ਵਰਾਏ ਗਏ ਹਨ। ਜਿਸ ਨੂੰ ਲੈ ਕੇ ਉਸਨੇ ਜਦ ਪੁਲਿਸ ਨੂੰ ਸ਼ਿਕਾਇਤ ਕੀਤੀ ਤਾਂ ਉਹਨਾਂ ਕਿਹਾ ਕਿ ਪੁਲਿਸ ਵੱਲੋਂ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ। ਲੇਕਿਨ ਦੂਜੇ ਪਾਸੇ ਇਸ ਸੰਬੰਧੀ ਜਦ ਸਾਡੇ ਵੱਲੋਂ ਥਾਣਾ ਕਨਾਲ ਕਲੋਨੀ ਦੇ ਐਸਐਚਓ ਹਰਜੀਵਨ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪਹਿਲਾਂ ਇਸ ਰਿਟਾਇਰ ਪੁਲਿਸ ਮੁਲਾਜ਼ਮ ਵੱਲੋਂ ਉਹਨਾਂ ਦੇ ਉੱਤੇ ਇੱਟਾਂ ਰੋੜੇ ਵਰਾਏ ਗਏ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਡਾਂਗਾਂ ਦੇ ਨਾਲ ਹਮਲਾ ਕੀਤਾ ਗਿਆ, ਨਾ ਕਿ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਅਸੀਂ ਇਸ ਨੂੰ ਦਿਖਾ ਰਹੇ ਹਾਂ ਇਹ ਬਾਬਾ ਦੀਪ ਸਿੰਘ ਨਗਰ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇੱਕ ਗੇਟ ਦੀ ਭੰਨਤੋੜ ਹੋਈ ਹੈ ਅਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਸਾਹਮਣੇ ਹੈ, ਜਿੱਥੇ ਇੱਕ ਵਿਅਕਤੀ ਜਿਹੜਾ ਹੈ ਉਹ ਇਹਨਾਂ ਦੇ ਗੇਟ ਦੀ ਜਿਹੜੀ ਭੰਨਤੋੜ ਉਸ ਵੱਲੋਂ ਕੀਤੀ ਜਾ ਰਹੀ ਹੈ ਅਤੇ ਇਸ ਨੇ ਮੰਗ ਕੀਤੀ ਹੈ ਕਿ ਪੁਲਿਸ ਸਾਨੂੰ ਇਨਸਾਫ ਦਿਵਾਵੇ। ਅਸੀਂ ਤੇ ਆਓ ਤੁਹਾਨੂੰ ਸੁਣਾਉਣਾ ਇਸ ਸੰਬੰਧੀ ਕੀ ਕਹਿੰਦੇ ਨੇ ਇਹ ਆਪਣਾ ਇਸ ਸੰਬੰਧੀ ਰਿਟਾਇਰ ਪੁਲਿਸ ਮੁਲਾਜ਼ਮ ਅਤੇ ਉਸਦੀ ਪਤਨੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਜੀਤ ਕੌਰ ਹੈ ਜੀ।
ਕਿਹੜਾ ਮੁਹੱਲਾ?
ਅਸੀਂ ਬਾਬਾ ਦੀਪ ਸਿੰਘ ਨਗਰ 3/8A ਚ ਰਹਿੰਦੇ ਹਾਂ ਜੀ।
ਕੀ ਹੋਇਆ ਜੀ ਰਾਤ, ਕੀ ਹੋਇਆ?
ਰਾਤ ਜੀ ਅਸੀਂ ਤਾਂ ਸਾਰੇ ਘਰ 'ਚ ਹੀ ਬੈਠੇ ਸੀ, ਬੇਟਾ ਤੇ ਨੂੰਹ ਰੋਟੀ ਖਾ ਕੇ ਉੱਪਰ ਚਲੇ ਗਏ, ਅਸੀਂ ਦੋਨੋਂ ਪਿੱਛੇ ਬੈਠੇ ਹਾਂ। ਅਚਾਨਕ ਸਾਡੇ ਬਾਹਰ ਗਏ ਡੀਜੇ ਚੱਲੇ ਆ ਜੀ। ਅਸੀਂ ਆਖਿਆ ਸ਼ਾਇਦ ਕਿਸੇ ਦਾ ਜਨਮ ਦਿਨ ਆ ਤਾਂ ਕਰਕੇ। ਥੋੜੇ ਦੇਰ ਬਾਅਦ ਮੈਂ ਆਖਿਆ ਬਾਹਰ ਦੇਖਾਂ ਤਾਂ ਸਹੀ, ਸਾਡੇ ਗੇਟ 'ਚ ਹੀ ਖੜ ਕੇ ਮੈਂ ਸ਼ੀਸ਼ੇ ਅੰਦਰ ਹੀ ਦੇਖਿਆ ਸੀ, ਗੇਟ ਨਹੀਂ ਖੋਲਿਆ। ਦੇਖਿਆ ਤਾਂ ਸਾਹਮਣੇ ਇੱਕ ਟਰੈਕਟਰ ਖੜਾ, ਉਹ ਤੇ ਡੀਜੇ ਚੱਲ ਰਹੇ ਆ ਤੇ ਇੱਕ ਜਿਹੜਾ ਸਾਡੇ ਸਾਹਮਣੇ ਕਿਰਾਏ ਤੇ ਰਹਿ ਰਿਹਾ ਉਹ ਨੱਚ ਰਿਹਾ ਸਾਡੇ ਬਾਹਰ ਗਏ ਤੇ ਸਾਨੂੰ ਗਾਲਾਂ ਕੱਢ ਰਿਹਾ। ਉਸ ਤੋਂ ਬਾਅਦ ਮੈਂ ਭੱਜ ਕੇ ਉੱਪਰ ਗਈ, ਮੈਂ ਆਖਿਆ ਮੈਂ ਪੁੱਛਾਂ ਤਾਂ ਸਹੀ ਵੀ ਕੀ ਗੱਲ ਹੈ। ਬੇਟੇ ਜਦੋਂ ਕਾਫੀ ਇਕੱਠ ਹੋ ਗਿਆ, ਉਹ ਸਾਹਮਣੇ ਉਹ ਜਨਾਨੀ ਬੈਠੀ ਹੈ ਜਿਹਦੇ ਕਿਰਾਏ ਤੇ ਉਹ ਰਹਿ ਰਿਹਾ, ਜਿਹਦੀ ਸ਼ਹਿ ਤੇ ਇਹ ਸਾਰਾ ਕੁਝ ਹੋ ਰਿਹਾ ਜੀ। ਅਸੀਂ ਜਦੋਂ ਪੁੱਛਿਆ ਉਹਨੂੰ ਵੀ ਕੀ ਗੱਲ ਭਾਈ, ਸਾਡੇ ਬਾਹਰ ਕੇ ਗਾਲਾਂ ਕਿਉਂ ਕੱਢਦਾ ਹੈ? ਉਹਦੇ ਹੱਥ 'ਚ ਤਲਵਾਰ ਸੀ, ਦੋ ਜਣੇ ਉਹ ਖੜੇ ਆ, ਤੀਜਾ ਦਾਣਾ ਪੈਟਰੋਲ ਦੀ ਬੋਤਲ ਰੱਖ ਕੇ ਗਿਆ ਜੀ ਉਹਦੇ ਕੋਲੇ, ਸੀਖਾਂ ਵਾਲੀ ਡੱਬੀ ਸਾਡੇ ਬਾਹਰ ਗਏ ਪਈ ਹੈ ਜੀ। ਉਹਨੇ ਤਲਵਾਰਾਂ ਚਲਾਈਆਂ, ਸਾਡੇ ਗੇਟ ਭੰਨੇ। ਉਸ ਤੋਂ ਬਾਅਦ ਅਸੀਂ ਉੱਪਰ ਚੜ੍ਹੇ ਆ ਜੀ, ਪੀਸੀਆਰ ਨੂੰ ਫੋਨ ਕੀਤਾ, 112 ਨੰਬਰ ਤੇ ਕਾਲ ਕੀਤੀ ਹੈ, ਪੀਸੀਆਰ ਆਈ ਹੈ, ਵਰਧਮਾਨ ਚੌਂਕੀ ਆਈ ਹੈ, ਸਾਰਿਆਂ ਨੇ ਦੇਖਿਆ, ਅਸੀਂ ਮੌਕਾ ਸਭ ਨੂੰ ਦਿਖਾਇਆ ਜੀ। ਅਸੀਂ ਤਾਂ ਸਭ ਇਹੀ ਚਾਹੁੰਦੇ ਹਾਂ ਕਿ ਸਾਡੀ ਸੁਣਵਾਈ ਹੋਵੇ, ਸਾਡੀ ਕਾਰਵਾਈ ਹੋਵੇ, ਅਫਸਰ ਸਾਡੇ ਦੀਪ ਜਾ ਕੇ ਮਹਿਕਮੇ ਦੇ ਇਨਕੁਆਰੀ ਕਰੇ ਤੇ ਸਾਨੂੰ ਇਨਸਾਫ ਦੇਵੇ। ਸਾਡੀ ਜਾਨ ਮਾਲ ਨੂੰ ਖਤਰਾ ਹੈ ਜੀ, ਸਾਨੂੰ ਇੱਥੇ ਰਹਿਣਾ ਬਹੁਤ ਔਖਾ ਹੋਇਆ ਪਿਆ ਜੀ। ਕੱਲ ਨੂੰ ਮੈਂ ਇਕੱਲੀ ਰਹਿੰਦੀ ਹਾਂ, ਮੇਰੀ ਨੂੰਹ ਰਹਿੰਦੀ ਹੈ, ਮੈਨੂੰ ਬਹੁਤ ਔਖਾ ਜੀ ਰਹਿਣਾ। ਇਹਨਾਂ ਦਾ ਕੰਮ ਗਲਤ ਹੈ ਜੀ, ਜਿਹੜੇ ਇਹ ਕਿਰਾਏ ਤੇ ਬਿਠਾਉਂਦੇ ਆ, ਵੰਨ ਸਵੰਨੇ ਆਉਂਦੇ ਨੇ, ਸਾਨੂੰ ਨਹੀਂ ਪਤਾ ਜੀ ਕੀ ਚਾਹੁੰਦੇ ਆ ਸਾਨੂੰ ਮਾਰ ਕੇ, ਸਾਡੇ ਘਰ ਨੂੰ ਉਜਾੜ ਕੇ ਇਹ ਕੀ ਚਾਹੁੰਦੇ ਨੇ ਜੀ, ਸਾਨੂੰ ਨਹੀਂ ਪਤਾ। ਅਸੀਂ ਪੁਲਿਸ ਨੂੰ ਕਹਿੰਦੇ ਹਾਂ ਡੂੰਘਾਈ ਨਾਲ ਉਹ ਇਨਕੁਆਰੀ ਕਰਨ ਤੇ ਸਾਨੂੰ ਇਨਸਾਫ ਦਿਵਾਉਣ। ਪਹਿਲਾਂ ਵੀ ਅਸੀਂ ਦਰਖਾਸਤਾਂ ਦਿੱਤੀਆਂ ਹੋਈਆਂ ਨੇ ਜੀ, ਉਹਨਾਂ ਦਾ ਹਜੇ ਤੱਕ ਕੋਈ ਨਿਬੇੜਾ ਨਹੀਂ ਹੋਇਆ।
ਨਹੀਂ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਬਲਵਿੰਦਰ ਸਿੰਘ ਹੈ, ਰਿਟਾਇਰ ਪੁਲਿਸ ਮੁਲਾਜ਼ਮ ਹੈ ਜੀ। ਬਾਬਾ ਦੀਪ ਸਿੰਘ ਨਗਰ, ਗਲੀ ਨੰਬਰ 3/8 ਏ, ਬਠਿੰਡਾ ਦਾ ਰਹਿਣ ਵਾਲੇ ਹਾਂ। ਸਾਡੇ ਸਾਹਮਣੇ ਇੱਕ ਔਰਤ ਰਹਿੰਦੀ ਹੈ, ਉਸ ਦੇ ਸ਼ਹਿ ਤੇ ਸਾਡੇ ਰਾਤ, ਉਹ ਪਤਾ ਨਹੀਂ ਕਾਹਦਾ ਕਾਹਦਾ ਕੰਮ ਕਰਦੀ ਹੈ, ਉਹਦੀ ਸ਼ਹਿ ਤੇ ਰਾਤ ਸਾਡੇ ਘਰੇ ਇੱਕ ਇਹਦੇ ਕਿਰਾਏ ਦੇ ਮਕਾਨ ਦੇ ਉੱਤੇ ਰਹਿੰਦੇ ਨੇ, ਟਰੈਕਟਰ ਲੈ ਕੇ ਆਏ ਸੱਤ ਅੱਠ ਜਣੇ, ਕਿਰਪਾਨਾਂ, ਗੰਡਾਸੇ, ਤੇਲ ਦੀਆਂ ਬੋਤਲਾਂ ਲੈ ਕੇ ਸਾਡਾ ਘਰ ਭੰਨਿਆ, ਸਾਨੂੰ ਗਾਲਾਂ ਦਿੱਤੀਆਂ, ਅਸ਼ਲੀਲ ਹਰਕਤਾਂ ਕੀਤੀਆਂ, ਸਾਨੂੰ ਬਹੁਤ ਜ਼ਿਆਦਾ ਗਾਲਾਂ ਦੇ ਕੇ ਗੇਟ ਭੰਨ ਕੇ ਸਾਡੇ 12 ਕੋਲ ਚਲੇ ਗਏ। ਬੁੜੀ ਕੋਲੇ ਦੋ ਵਾਰੀ ਟਰੈਕਟਰ ਬੈਕ ਕਰਕੇ ਲਾਇਆ, ਫਿਰ ਇਹ ਤੋਂ ਪੁੱਛਿਆ ਕਰਨ ਵੀ ਹੁਣ ਅਸੀਂ ਕੀ ਕਰੀਏ। ਉਸ ਤੋਂ ਬਾਅਦ ਸਾਡਾ ਗੇਟ ਭੰਨਿਆ, ਅੰਦਰ ਵੜ ਕੇ ਕਹਿੰਦਾ ਸੀ ਮੈਂ ਅੱਗ ਲਾਉਂਗਾ। ਡੱਬੀ ਵੀ ਸਾਡੇ ਸਾਹਮਣੇ ਪਈ ਹੈ, ਤੇਲ ਦੀਆਂ ਬੋਤਲਾਂ ਵੀ ਉਹਨਾਂ ਕੋਲ ਸੀ।
ਦਰਖਾਸਤ ਦਿੱਤੀ ਅਸੀਂ ਪਹਿਲਾਂ ਪੁਲਿਸ ਨੂੰ ਬਾਰੇ?
ਅਸੀਂ ਤੋਂ ਇਦੋਂ ਪਹਿਲਾਂ ਮੈਂ ਡੀਆਈਜੀ ਸਾਹਿਬ ਦੇ, ਐਸਐਸਪੀ ਸਾਹਿਬ ਦੇ, ਵਰਧਮਾਨ ਚੌਂਕੀ ਚਾਰ ਪੰਜ ਦਰਖਾਸਤਾਂ ਦਿੱਤੀਆਂ, ਇਹਨਾਂ ਤੇ ਕੋਈ ਕਾਰਵਾਈ ਨਹੀਂ। ਇਹ ਤੋਂ ਪਹਿਲਾਂ ਇਹਦਾ ਮੁੰਡਾ ਪਿਸਟਲ ਲੈ ਕੇ ਇੱਥੇ ਸਾਡੇ ਸ਼ਰੇਆਮ ਬਾਹਰ ਗਿਆ ਆਉਂਦਾ ਰਿਹਾ। ਮੈਂ ਡੀਆਈਜੀ ਸਾਹਿਬ ਨੂੰ ਵੀ ਦੱਸ ਕੇ ਆਇਆ, ਐਸਪੀ ਸਿਟੀ ਸਾਹਿਬ ਦੀ ਡਿਊਟੀ ਲਾਈ ਸੀ, ਐਸਪੀ ਸਿਟੀ ਸਾਹਿਬ ਨੇ ਸੀਆਈਏ ਵਾਲਿਆਂ ਨੂੰ ਕਹਿਤਾ, ਸੀਆਈਏ ਵਾਲਿਆਂ ਨੇ ਇੱਕ ਬੰਦਾ ਭੇਜਿਆ, 5 ਦਿਨਾਂ ਬਾਅਦ ਕਹਿੰਦਾ ਸਾਡੀ ਡਿਊਟੀ ਪੈ ਗਈ। ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਡੀਐਸਪੀ ਮਨਜੀਤ ਸਿੰਘ ਕੋਲੇ ਦਰਖਾਸਤ ਪਈ ਹੈ, ਉਹ ਕਹਿੰਦੇ ਅਸੀਂ ਪਰਚਾ ਦੇ ਦਿੱਤਾ। ਰੀਡਰ ਸਾਹਿਬ ਮੈਨੂੰ ਕਹਿੰਦੇ ਆ, ਐ ਨਹੀਂ ਪਤਾ ਸਾਨੂੰ ਪਰਚਾ ਦਿੱਤਾ ਹੈ ਕਿ ਨਹੀਂ ਦਿੱਤਾ। ਰਾਤ ਅਸੀਂ ਆਪਦੇ ਘਰੇ ਪਏ ਸੀ, ਰਾਤ ਸਾਡੇ ਨਾਲ ਆਹ ਗੁੰਡਾਗਰਦੀ ਕਰਾਈ।
ਕਾਰਨ ਕੀ ਹੈ ਕਿ ਇਸ ਤਰ੍ਹਾਂ ਦਾ?
ਕਿਉਂ ਜੀ ਪਤਾ ਨਹੀਂ ਸਾਨੂੰ ਕਿਉਂ ਇਹਨਾਂ ਨੂੰ, ਇਹਦਾ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਜੀ। ਸਾਡੀ ਤਾਂ ਕੋਈ ਗੱਲ ਨਹੀਂ ਹੈ, ਅਸੀਂ ਉਹਨੂੰ ਬੁਲਾਇਆ ਤੱਕ ਵੀ ਨਹੀਂ ਹੈਗਾ ਔਰ ਅਸੀਂ ਜਾਣਦੇ ਤੱਕ ਵੀ ਨਹੀਂ ਇਹਨਾਂ ਨੂੰ ਵੀ ਉਹ ਕੌਣ ਬੰਦੇ ਆ ਕੌਣ ਨਹੀਂ। ਇਹਦੇ ਕਿਰਾਏ ਤੇ ਰਹਿੰਦੇ ਆ, ਨਾ ਇਹ ਕਿਸੇ ਦਾ ਪ੍ਰੂਫ ਦਿੰਦੀ ਹੈ। ਇਹਦੇ ਘਰੇ ਦਾ ਪਤਾ ਹੀ ਨਹੀਂ ਕਿੰਨੇ ਕੁ ਕਿਰਾਏਦਾਰ ਰਹਿੰਦੇ ਨੇ।
ਕਿਸ ਤਰ੍ਹਾਂ ਦਾ ਕੰਮ ਕਰਦੀ ਹੈ ਜੀ?
ਕੰਮ ਇਹ ਦੋ ਨੰਬਰ ਦੇ ਕੰਮ ਕਰਦੀ ਹੈ ਜੀ ਇਹ।
ਪੁਲਿਸ ਨੂੰ ਸ਼ਿਕਾਇਤ ਕੀਤੀ ਹੁਣ ਤੁਸੀਂ?
ਪੁਲਿਸ ਨੇ ਆਪ ਨਹੀਂ ਬਥੇਰਾ ਰੇੜਾਂ ਮਾਰਦੀ ਹੈ, ਸਾਰੀ ਪੁਲਿਸ ਨੂੰ ਪਤਾ ਹੈ, ਪੈਸੇ ਦਿੰਦੀ ਹੈ, ਉਹ ਕਰ ਜਾਂਦੀ ਹੈ।
ਹੁਣ ਤੁਸੀਂ ਸ਼ਿਕਾਇਤ ਕੀਤੀ ਇਸ ਬਾਰੇ?
ਕੀਤੀ ਹੋਈ ਹੈ, ਰਾਤ ਵੀ ਦਿੱਤੀ ਹੈ ਜੀ। ਰਾਤ ਵੀ ਪੀਸੀਆਰ ਆਈ, ਐਸਐਚਓ ਸਾਹਿਬ ਨੂੰ ਵੀ ਨੋਟ ਕਰਾਇਆ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਜੀ ਸਰ, ਬੀਤੀ ਰਾਤ ਦੀਪ ਨਗਰ ਦੇ ਵਿੱਚ ਘਰ ਦੇ ਉੱਤੇ ਪਥਰਾਅ ਹੋਇਆ, ਕਿਰਪਾਨਾਂ ਨਾਲ ਵਾਰ ਕੀਤੇ ਗਏ, ਉਹ ਕੀ ਪੂਰਾ ਮਾਮਲਾ ਕੀ ਹੈ ਜੀ?
ਦੇਖੋ ਜੀ, ਪਹਿਲਾਂ ਤਾਂ ਉਹ ਕਿਰਪਾਨਾਂ ਨਹੀਂ ਸੀਗੀਆਂ, ਇੱਕ ਸਿੰਪਲ ਡੰਡਾ ਸੀ ਬੰਦੇ ਕੋਲ। ਮਾਮਲਾ ਸੀਗਾ ਇਹ ਕੋਈ ਦੋ ਗੁਆਂਢੀ, ਇੱਕ ਤਾਂ ਬਲਵਿੰਦਰ ਸਿੰਘ ਹੈ, ਰਿਟਾਇਰਡ ਪੁਲਿਸ ਮੁਲਾਜ਼ਮ ਹੈ, ਇੱਕ ਇਹਨਾਂ ਦਾ ਸਾਹਮਣੇ ਹੈ ਜੋਤੀ, ਮਤਲਬ ਜੋਤੀ ਵੱਲੋਂ ਕੰਪਲੇਂਟ ਆਈ ਸਾਨੂੰ। ਉਹਦੇ ਚ ਅਸੀਂ ਇਹ ਪੜਤਾਲ ਹੁਣ ਤੱਕ ਕੀਤੀ ਹੈ ਕਿ ਉਹ ਗੁਆਂਢੀ ਹੈ, ਉਹ ਟਰੈਕਟਰ ਤੇ ਆਉਂਦੇ ਆ, ਜੋਤੀ ਦੀ ਜਿਹੜੀ ਪਾਰਟੀ ਹੈ, ਉੱਥੋਂ ਬਲਵਿੰਦਰ ਨੇ ਇਹਨਾਂ ਦੇ ਉੱਤੋਂ ਇੱਟਾਂ ਰੋੜੇ ਚਲਾਏ ਆ। ਉਸ ਤੋਂ ਬਾਅਦ ਇਹਨਾਂ ਨੇ ਇਹਦੇ ਘਰ ਤੇ ਡੰਡਾ ਡੁੰਡੇ ਨਾਲ ਮਤਲਬ ਹੁੱਜਾਂ ਮਾਰੀਆਂ ਡੰਡੇ ਦੀਆਂ। ਇਸ ਸੰਬੰਧ ਚ ਦੋਨੇ ਪਾਸੋਂ ਸਾਨੂੰ ਕੰਪਲੇਂਟ ਹੋ ਗਈ, ਇੰਜਰਡ ਕੋਈ ਨਹੀਂਗਾ, ਕੋਈ ਸਾਨੂੰ ਕਿਸੇ ਤਰ੍ਹਾਂ ਹਸਪੀਟਲ 'ਚ ਰੋਕਾ ਵੀ ਨਹੀਂ ਆਇਆ ਹੈਗਾ। ਪਰ ਅਸੀਂ ਦਰਖਾਸਤਾਂ ਸਾਡੇ ਕੋਲੇ ਦੋਨਾਂ ਦੀਆਂ ਆ ਗਈਆਂ, ਦਰਖਾਸਤਾਂ ਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਅਸੀਂ ਕਰਦੇ ਹਾਂ।